ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮੈਂ ਕਈ ਵੀਡੀਓਆਂ ਪਾਤੀਆਂ, ਪਰ ਮੈਨੂੰ ਕੋਈ ਵੀ ਲਾਈਕ ਨਹੀਂ ਕਰਦਾ। ਪਤਾ ਨਹੀਂ ਮੈਂ ਨੱਚ ਕੇ ਨਹੀਂ ਵਿਖਾਉਂਦਾ, ਕੰਜਰੀਆਂ ਵਾਲੇ ਕੰਮ ਨਹੀਂ ਕਰਦਾ, ਇਸ ਕਰਕੇ ਮੈਨੂੰ ਕੋਈ ਲਾਈਕ ਨਹੀਂ ਕਰਦਾ। ਚਲੋ ਦੋਸਤੋ, ਮੁੱਦੇ ਤੇ ਆਉਂਦੇ ਹਾਂ। ਦੋਸਤੋ, ਹਰ ਇਨਸਾਨ ਇਹ ਚਾਹੁੰਦਾ ਵੀ ਉਸ ਦਾ ਨਾਂ ਹਮੇਸ਼ਾ ਯਾਦ ਰੱਖਿਆ ਜਾਵੇ, ਉਸ ਦੇ ਮੁਲਕ ਦਾ ਨਾਂ, ਉਸ ਦੇ ਦੇਸ਼ ਦਾ ਨਾਂ ਹਮੇਸ਼ਾ ਯਾਦ ਰੱਖਿਆ ਜਾਵੇ। ਤੁਸੀਂ ਯਾਦ ਰੱਖੋ ਦੋਸਤੋ ਕਿ ਨਾਂ ਉਹ ਯਾਦ ਰੱਖੇ ਜਾਂਦੇ ਹੈ ਜਿਹੜੇ ਮੁਸ਼ਕਲਾਂ ਦੇ ਵਿੱਚੋਂ ਗੁਜ਼ਰਦੇ ਹੈ। ਜਿਹੜੇ ਆਸਾਨੀਆਂ ਯਾਦ ਰੱਖੀਆਂ ਨਹੀਂ ਜਾ ਸਕਦੀਆਂ, ਆਸਾਨੀਆਂ ਯਾਦ ਨਹੀਂ ਰੱਖੀਆਂ ਜਾਂਦੀਆਂ, ਮੁਸ਼ਕਲਾਂ ਹੀ ਹਮੇਸ਼ਾ ਯਾਦ ਰੱਖੀਆਂ ਜਾਂਦੀਆਂ। ਤੁਸੀਂ ਆਪਣੇ ਵਾਸਤੇ ਉਹਨਾਂ ਮੁਸ਼ਕਲਾਂ ਨੂੰ ਲਾਂਚਿੰਗ ਪੈਡ ਵੀ ਬਣਾ ਸਕਦੇ ਹੋ ਤੇ ਮਾਯੂਸ ਹੋ ਕੇ ਵੀ ਘਰੇ ਬੈਠ ਸਕਦੇ ਹੋ। ਯਾਦ ਰੱਖੋ ਦੋਸਤੋ, ਮਾਯੂਸ ਨਾ ਹੋਵੋ। No pain, no glory, no legend, no story. Thank you ਦੋਸਤੋ, ਮੈਨੂੰ ਸੁਣਨ ਵਾਸਤੇ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਸੁਣਨ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ। ਮੇਰੀ ਹੱਥ ਬੰਨ੍ਹ ਕੇ ਰਿਕੁਐਸਟ ਹੈ, ਤੁਹਾਡਾ ਕੁਝ ਨਹੀਂ ਜਾਣਾ ਦੋਸਤੋ। ਜੇ ਤੁਹਾਡਾ ਕੁਝ ਲੱਗਦਾ ਵੀ ਹੋਵੇ ਨਾ, ਤਾਂ ਮੈਂ ਦੇ ਦੂੰਗਾ। ਕੀ ਲੱਗਣਾ ਹੈ? ਇੱਕ ਵਾਰੀ ਲਾਈਕ ਹੀ ਕਰਨਾ। ਜੇ ਕੁਛ ਆਉਣਾ ਹੈ ਕੋਈ ਮਾੜਾ ਮੋਟਾ, ਜਾਂ ਮੰਨ ਲਓ ਮੇਰਾ ਨਾਮ ਮਾੜਾ ਮੋਟਾ ਹੋਣਾ ਹੈ, ਤਾਂ ਉਹ YouTube ਤੋਂ ਮਤਲਬ ਤੁਹਾਡੇ ਕਾਰਨ ਹੀ ਹੋਣਾ ਦੋਸਤੋ। ਅੱਗੇ ਤੁਹਾਡੀ ਮਰਜ਼ੀ ਹੈ, ਮੈਂ ਤਾਂ ਪਿਆਰ ਕਰਦਾ ਤੁਹਾਨੂੰ। Thank you ਦੋਸਤੋ।